ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਨਗੀਨਾ ਤੁਹਾਨੂੰ ਵਿਖਾਉਣ ਲੱਗੇ ਆ, ਇਹ ਨਗੀਨਾ ਮਿੱਤਰੋ ਅੱਜ ਤੱਕ ਤੁਸੀਂ ਵੇਖਿਆ ਹੀ ਨਹੀਂ ਹੋਣਾ। ਵੇਖੋਗੇ ਵੀ ਕਿੱਦਾਂ? ਜੇ ਬਾਈ ਗੁਰਪ੍ਰੀਤ ਨੇ ਇਹ ਘੋੜਾ ਸੋਸ਼ਲ ਮੀਡੀਆ ਤੇ ਵਿਖਾਇਆ ਹੋਊਗਾ ਫਿਰ ਹੀ ਵੇਖੋਗੇ, ਪਰ ਨਹੀਂ, ਬਾਈ ਨੇ ਇਹ ਘੋੜਾ ਅੱਜ ਤੱਕ ਸੋਸ਼ਲ ਮੀਡੀਆ ਤੇ ਵਿਖਾਇਆ ਹੀ ਨਹੀਂ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹਦੇ ਬਾਰੇ ਡਿਟੇਲ ਦੇ ਵਿੱਚ ਗੱਲਾਂ ਸੁਣਨ ਨੂੰ ਮਿਲਣਗੀਆਂ, ਕਿਹੜੇ ਘੋੜੇ ਦਾ ਇਹ ਬੱਚਾ ਗਾ, ਸਾਰੀਆਂ ਗੱਲਾਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਮੁੱਢ ਦੇ ਵਿੱਚ ਦੱਸ ਦਿੰਦਾ ਵੀ ਬਾਈ ਹੋਰਾਂ ਨੂੰ ਸ਼ੌਂਕ ਸ਼ੁਰੂ ਤੋਂ ਸੀ, ਪਰ ਬਾਈ ਹੋਰਾਂ ਨੇ ਵੀ ਕਹਿੰਦੇ ਪਹਿਲੀਆਂ ਦੇ ਵਿੱਚ ਘੋੜਾ ਹੀ ਰੱਖਿਆ। ਪਰ ਹਾਂ, ਮੁਹੱਬਤ ਬਹੁਤ ਜ਼ਿਆਦਾ ਕਰਦੇ ਨੇ ਬਾਈ ਉਰੇ ਘੋੜਿਆਂ ਨੂੰ। ਤੁਸੀਂ ਵੀਡੀਓ ਦੇ ਵਿੱਚ ਦੇਖਿਓ ਵੀ ਬਾਈ ਮੋਟਰਸਾਈਕਲ ਤੇ ਅੱਗੇ ਅੱਗੇ ਜਾਂਦਾ ਤੇ ਘੋੜਾ ਮਿੱਤਰੋ ਪਿੱਛੇ ਪਿੱਛੇ। ਘੋੜੇ ਦੇ ਕੋਈ ਲਗਾਮ ਨਹੀਂ ਪਾਈ, ਕੋਈ ਕੁਛ ਨਹੀਂ, ਹੰਟਰ ਕੁਛ ਵੀ ਨਹੀਂ ਪਾਇਆ। ਦੇਖੋ ਯਾਰ ਤੁਸੀਂ, ਕਮਾਲ ਦੀ ਗੱਲ ਹੈ ਮਿੱਤਰੋ, ਦਲੇਰੀ ਵੀ ਬਹੁਤ ਵੱਡੀ ਹੁੰਦੀ ਆ। ਬਾਕੀ ਪਿਆਰ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਨੇ। ਘੋੜੇ ਕਹਿੰਦੇ ਮਿੱਤਰੋ ਪਿਆਰ ਤੇ ਮੁਹੱਬਤ ਦੇ ਨਾਲ ਰੱਖੇ ਜਾਂਦੇ ਆ, ਪੈਸੇ ਪੂਸੇ ਵਾਲਿਆਂ ਦਾ ਕੰਮ ਨਹੀਂ ਹੈਗਾ, ਪਿਆਰ ਤੇ ਮੁਹੱਬਤ ਦੇ ਨਾਲ ਘੋੜੇ ਪਾਲੇ ਜਾਂਦੇ ਆ। ਤਾਂ ਮਿੱਤਰੋ ਬਹੁਤ ਵੱਡੀ ਦਲੇਰੀ ਵਾਲੀ ਗੱਲ ਹੁੰਦੀ ਹੈ ਘੋੜਾ ਰੱਖਣਾ। ਤੇ ਪਰ ਬਾਈ ਹੋਰਾਂ ਨੇ ਪਹਿਲੀਆਂ ਦੇ ਵਿੱਚ ਸਟਾਲੀਅਨ ਘੋੜਾ ਰੱਖਿਆ ਮਿੱਤਰੋ, ਰੱਖਿਆ ਵੀ ਸਿਰਾ। ਇਹ ਘੋੜੇ ਦੇ ਵਿੱਚ ਤੁਹਾਨੂੰ ਮਿੱਤਰੋ ਸਾਰੀਆਂ ਖੂਬੀਆਂ ਦੇਖਣ ਨੂੰ ਮਿਲਣਗੀਆਂ, ਐਟੀਟਿਊਡ, ਰੋਹਬ। ਕਹਿੰਦੇ ਉਹ ਘੋੜਾ ਕਾਹਦਾ ਜਿਹਦੇ ਵਿੱਚ ਰੋਹਬ ਹੀ ਨਾ ਹੋਵੇ। ਹਾਈਟ 70 ਇੰਚ ਦੇ, ਅੱਜ ਦੀ ਦੁਨੀਆ ਦੇ ਵਿੱਚ 70-70 ਇੰਚ ਦੇ ਘੋੜੇ ਪਏ ਨੇ, ਪਰ 70 ਇੰਚ ਹਾਈਟ ਵੀ ਕੀ ਕਰੂ ਜੇ ਘੋੜੇ ਦੇ ਵਿੱਚ ਐਟੀਟਿਊਡ ਹੀ ਨਾ ਹੋਇਆ, ਘੋੜਾ ਦਿਖਾਵੇ ਵੀ ਮੈਂ ਘੋੜਾ ਯਾਰ। ਤਾਂ ਮਿੱਤਰੋ ਇਹ ਘੋੜੇ ਦੀ ਹਾਈਟ ਹੈ ਜਿਹੜੀ ਉਹ 64.5 ਇੰਚ ਆ। ਪਰ ਹਾਂ, ਹਾਈਟ ਦੇ ਨਾਲ ਨਾਲ ਮਿੱਤਰੋ ਇਸ ਘੋੜੇ ਦੇ ਵਿੱਚ ਅਗਰੈਸਿਵ ਬਹੁਤ ਜ਼ਿਆਦਾ ਆ। ਅਗਰੈਸਿਵ ਮਤਲਬ ਕਿ ਕਰੰਟ ਇਹਦੇ ਵਿੱਚ, ਐਟੀਟਿਊਡ ਬਹੁਤ ਜ਼ਿਆਦਾ ਆ। ਜਦੋਂ ਕਹਿੰਦੇ ਵੀ ਇਹ ਘਰੋਂ ਨਿਕਲ ਜਾਂਦਾ ਨਾ ਮਿੱਤਰੋ, ਫਿਰ ਜਿਉਂ-ਜਿਉਂ ਗਰਮ ਹੋਈ ਜਾਂਦਾ ਮਿੱਤਰੋ, ਸਿਰਾ ਹੀ ਲਾਈ ਜਾਂਦਾ। ਹਾਂ, ਪਰ ਮਾਲਕ ਦੇ ਨਾਲ ਵਫਾਦਾਰੀ ਬਹੁਤ ਜ਼ਿਆਦਾ ਹੈ ਇਸ ਘੋੜੇ ਦੀ। ਘੋੜੇ ਸਾਰੇ ਹੀ ਵਫਾਦਾਰ ਹੁੰਦੇ ਆ, ਪਰ ਹਾਂ ਜੇ ਮਾਲਕ ਦੀ ਉਸ ਘੋੜੇ ਦੇ ਨਾਲ ਅਟੈਚਮੈਂਟ ਹੋਊਗੀ। ਤਾਂ ਮਿੱਤਰੋ ਬਾਈ ਗੁਰਪ੍ਰੀਤ ਦੀ ਘੋੜੇ ਦੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਆ, ਬਹੁਤ ਮੁਹੱਬਤ ਕਰਦੇ ਨੇ ਬਾਈ ਉਰੇ ਘੋੜਿਆਂ ਨੂੰ। ਤਾਂ ਮਿੱਤਰੋ ਨਾਮ ਰੱਖਿਆ ਬਾਈ ਹੋਰਾਂ ਨੇ ਇਸ ਘੋੜੇ ਦਾ ਹੀਰਾ, ਤੇ ਹੀਰਾ ਨਾਂ ਹੀ ਨਹੀਂ ਰੱਖਿਆ, ਹੀਰਾ ਹੈ ਵੀ ਹੈ ਯਾਰ ਇਹ। ਜਿੱਦਾਂ ਨਾ ਆਪਾਂ ਸੋਨਾ ਹੁੰਦਾ ਜਾਂ ਹੀਰਾ, ਹੀਰੇ ਵਾਲੀ ਲਾ ਲਓ ਤੁਸੀਂ, ਮਤਲਬ ਹੀਰੇ ਨੂੰ ਆਪਾਂ ਲੁਕੋ ਲੁਕੋ ਰੱਖਦੇ ਹਾਂ, ਪੇਟੀਆਂ ਦੇ ਵਿੱਚ ਸਾਂਭ ਸਾਂਭ ਰੱਖਦੇ ਹਾਂ, ਉੱਦਾਂ ਹੀ ਬਾਈ ਗੁਰਪ੍ਰੀਤ ਨੇ ਇਹ ਘੋੜਾ ਪਿੰਡ ਜੋਧਪੁਰ ਦੇ ਵਿੱਚ ਸਾਂਭ ਕੇ ਰੱਖਿਆ ਹੋਇਆ, ਲੁਕੋ ਕੇ ਰੱਖਿਆ ਸੀ। ਪਰ ਦਲੇਰੀ ਬਾਈ ਬਹੁਤ ਵੱਡੀ ਆ ਬਾਈ ਯਾਰ, ਬਾਈ ਦੇ ਵਿੱਚ ਹੈ ਨਾ। ਤੁਸੀਂ ਦੇਖਿਓ ਬਾਈ ਹੈ ਨਾ ਹੁਣ ਘੋੜੇ ਤੇ ਚੜ੍ਹਨ ਦੀ ਸੋਚ ਰਿਹਾ, ਪਰ ਘੋੜਾ ਕਹਿੰਦਾ ਵੀ ਘੋੜਾ ਚੜ੍ਹਾ ਨਹੀਂ ਰਿਹਾ ਸੀ ਬਾਈ ਨੂੰ। ਅੱਜ ਇਸ ਵੀਡੀਓ ਦੇ ਵਿੱਚ ਸਬਰ ਪਰਖਿਆ ਜਾਣਾ ਮਾਲਕ ਦਾ ਮਿੱਤਰੋ।
ਬਾਈ ਦਲੇਰ ਆ, ਘੋੜਾ ਵੀ ਮਿੱਤਰੋ ਗਰਮ ਆ ਤੇ ਦੇਖੀ ਜਾਇਓ ਅੱਗੇ ਅੱਗੇ। ਦੇਖੋ, ਛਾਲ ਮਾਰਨ ਦੀ ਬਾਈ ਨੇ ਕੋਸ਼ਿਸ਼ ਕੀਤੀ ਪਰ ਘੋੜੇ ਨੇ ਚੜਾਇਆ ਨਹੀਂ। ਇੱਥੇ ਆ ਕੇ ਬਾਈ ਕਾਮਯਾਬ ਹੋ ਗਿਆ ਮਿੱਤਰੋ, ਘੋੜੇ ਤੇ ਚੜ ਗਿਆ। ਤੇ ਸਬਰ ਹੁੰਦਾ ਮਿੱਤਰੋ ਇਹ ਵੀ, ਪਰ ਮੈਂ ਸਾਰੀਆਂ ਵੀਡੀਓ ਤਾਂ ਨਹੀਂ ਵਿੱਚ ਲਾਈਆਂ, ਬਹੁਤ ਸਮਾਂ ਲੱਗ ਗਿਆ ਬਾਈ ਨੂੰ ਘੋੜੇ ਤੇ ਚੜਨ ਦੇ ਲਈ। ਘੱਟੋ ਘੱਟ ਅੱਧੇ ਘੰਟੇ ਵਾਂਗੂ ਘੋੜੇ ਨੇ ਮੱਥਾ ਮਰਵਾਇਆ ਬਾਈ ਦਾ। ਪਰ ਹਾਂ, ਸਬਰ ਸੀ ਬਾਈ ਦੇ ਵਿੱਚ ਵੀ ਆਪਣੀ ਮਿਹਨਤ ਦੇ ਵਿੱਚ ਸਫਲ ਹੋ ਗਿਆ ਬਾਈ। ਸਬਰ ਰੱਖਣਾ ਪੈਂਦਾ ਮਿੱਤਰੋ। ਘੋੜਾ ਤੁਰਦਾ ਵੀ ਮਿੱਤਰੋ ਬਹੁਤ ਜ਼ਿਆਦਾ ਸੋਹਣਾ ਗਾ, ਸੁਨੱਖਾ ਗਾ ਘੋੜਾ। ਇਸ ਘੋੜੇ ਦੀ ਸਟੱਡ ਸਰਵਿਸ ਹੈ ਜਿਹੜੀ ਅੱਜ ਬਾਈ ਨੇ ਆਪਣੀ ਵੀਡੀਓ ਦੇ ਵਿੱਚ ਹੈ ਜਿਹੜੀ ਉਹ ਓਪਨ ਕਰਤੀ ਹੈ ਮਿੱਤਰੋ। ਆਉਣ ਵਾਲੇ ਸਮੇਂ ਦੇ ਵਿੱਚ ਇਸ ਘੋੜੇ ਦੇ ਰਿਜ਼ਲਟ ਆ ਜਾਣੇ ਆ। ਆਜੋ ਕਰਦੇ ਆ ਬਾਈ ਨਾਲ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਜਿੰਨੇ ਵੀ ਸੱਜਣ ਮਿੱਤਰ ਮੇਰੇ ਚੈਨਲ ਤੇ ਨਵੇਂ ਨੇ, ਪਹਿਲਾਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਜੋਧਪੁਰ ਦੇ ਵਿੱਚ, ਜ਼ਿਲ੍ਹਾ ਬਠਿੰਡਾ। ਬਾਈ ਗੁਰਪ੍ਰੀਤ ਹੋਰਾਂ ਕੋਲੇ ਪਹੁੰਚੇ ਹਾਂ। ਬਾਈ ਹੋਰਾਂ ਦੇ ਕੋਲ ਨਾ ਹੀਰਾ ਘੋੜਾ ਰੱਖਿਆ ਹੋਇਆ। ਹੀਰੇ ਘੋੜੇ ਬਾਰੇ ਗੱਲਾਂ ਬਾਤਾਂ ਹੋਣਗੀਆਂ, ਕਿਉਂਕਿ ਇਹ ਘੋੜਾ ਮਿੱਤਰੋ ਇੱਕ ਨਗੀਨਾ ਹੀ ਹੈ, ਲੁਕਿਆ ਖੜਾ ਸੀ, ਘੋੜਿਆਂ ਦੀ ਦੁਨੀਆ ਦੇ ਵਿੱਚ ਇਹ ਸਾਹਮਣੇ ਆਇਆ ਹੀ ਨਹੀਂਗਾ। ਬਾਈ ਗੁਰਪ੍ਰੀਤ ਨਾਲ ਗੱਲਾਂ ਬਾਤਾਂ ਹੋਣਗੀਆਂ ਵੀ ਇਹ ਘੋੜਾ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਲੈ ਕੇ ਆਏ, ਕਿਉਂ ਨਹੀਂ ਦਿਖਾਇਆ, ਕਦੋਂ ਘੋੜਾ ਬਾਈ ਉਹਨਾਂ ਦੇ ਕੋਲ ਆਇਆ, ਵੀ ਕਿਵੇਂ ਸ਼ੌਂਕ ਪਿਆ ਬਾਈ ਉਹਨਾਂ ਨੂੰ, ਤੇ ਸਾਰੀਆਂ ਗੱਲਾਂ ਬਾਤਾਂ ਬਾਈ ਗੁਰਪ੍ਰੀਤ ਨਾਲ ਕਰਦੇ ਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਵੀਰੇ?
ਠੀਕ ਠਾਕ, ਵਧੀਆ ਭਰਾ ਜੀ। ਪਹਿਲਾਂ ਤਾਂ ਬਾਈ BHUPAL stud farm channel ਦਾ ਤੁਹਾਡਾ ਬਹੁਤ ਬਹੁਤ ਸਵਾਗਤ ਬਾਈ, ਜਿਹੜੇ ਮੇਰੇ ਕੋਲੇ ਆਏ ਤੁਸੀਂ ਤੇ ਜਿਨ੍ਹਾਂ ਨੇ ਅੱਜ ਸੋਸ਼ਲ ਮੀਡੀਆ ਤੇ ਰੂਬਰੂ ਹੋਣ ਦਾ ਮੌਕਾ ਦਿੱਤਾ, ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਬਹੁਤ ਧੰਨਵਾਦ ਵੀਰੇ ਤੁਹਾਡਾ ਵੀ ਤੇ ਆਪਣੇ ਕੀਮਤੀ ਸਮੇਂ ਦੇ ਵਿੱਚ ਸਾਨੂੰ ਟਾਈਮ ਦੇਣ ਲਈ। ਤੇ ਵੀਰੇ, ਆਪਾਂ ਗੱਲਾਂ ਬਾਤਾਂ ਕਰਦੇ ਹਾਂ ਘੋੜੇ ਦੀ ਸਟਾਰਟਿੰਗ ਤੋਂ।
ਠੀਕ ਹੈ ਜੀ।
ਸਟਾਰਟਿੰਗ ਵੀਰੇ ਇਦਾਂ ਕਰਦੇ ਹਾਂ, ਹੁਣ ਜਿਵੇਂ ਤੁਸੀਂ ਘੋੜਾ ਇੰਨਾ ਚੰਗਾ ਘੋੜਾ ਰੱਖਿਆ ਹੋਇਆ ਨਾ ਬਾਈ, ਤੇ ਟੌਪ ਦਾ ਘੋੜਾ, ਇਹ ਬਾਈ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਦਿਖਾਇਆ ਯਾਰ? ਇੰਨਾ ਚੰਗਾ ਘੋੜਾ ਬਾਈ, ਘੋੜਿਆਂ ਦੀ ਇਹੋ ਜਿਹੇ ਘੋੜਿਆਂ ਨੂੰ ਤਾਂ ਲੋਕੀ ਭਾਲਦੇ ਫਿਰਦੇ ਆ।
ਉਹ ਤਾਂ ਹੈ ਵੀਰੇ, ਗੱਲ ਇਹ ਸੀ ਦੇਖੋ ਭਰਾ ਵੀ ਅਸੀਂ ਸੋਸ਼ਲ ਮੀਡੀਆ ਤੇ ਤਾਂ ਥੋੜਾ ਸਾਡਾ ਸ਼ੌਂਕ ਸੀ ਘੋੜੇ ਪ੍ਰਤੀ ਵੀ ਘੋੜਾ ਰੱਖਣਾ।
ਠੀਕ ਹੈ ਵੀਰੇ।
ਪਹਿਲੇ ਦੁਨੀ ਸ਼ੌਂਕ ਸੀ ਵੀ ਇਹ ਕਿ ਸਵਾਰੀ ਨਰ ਦੀ ਕਰਨੀ ਆ ਤਾਂ ਨਰ ਦੀ ਕਰਨੀ ਆ, ਵੀ ਆਪਾਂ ਉਹ ਨਹੀਂ ਕਰਨੀ।
ਠੀਕ ਹੈ ਵੀਰੇ।
ਪਰ ਸੋਸ਼ਲ ਮੀਡੀਆ ਕੰਨੀ ਥੋੜਾ ਜਿਹਾ ਦੇਖ ਕੇ ਵੀ ਜਿਵੇਂ ਆਪਾਂ ਦੇਖਦੇ ਆ ਉਹ ਫਲਾਨਾ ਤੇ ਔਂਕਾ ਔਂਕਾ ਜੋ ਉਹ, ਉਹਦਾ ਕਰਕੇ ਬਸ ਸੋਸ਼ਲ ਮੀਡੀਆ ਕੰਨੀ ਧਿਆਨ ਹੀ ਨਹੀਂ ਗਿਆ ਵੀ ਆਪਾਂ ਘੋੜੇ ਨੂੰ ਦੇਣਾ ਹੈ, ਵੀ ਘੋੜਾ ਸੋਸ਼ਲ ਮੀਡੀਆ ਤੇ ਪਾਈਏ। ਪਰ ਆਪਾਂ ਆਪਦੀ ਖੁਸ਼ੀ ਵਾਸਤੇ, ਆਪਦੇ ਸ਼ੌਂਕ ਵਾਸਤੇ ਇਹਨੂੰ ਪਾਲਦੇ ਰਹੇ।
ਅੱਛਾ ਵੀਰੇ।
ਹਾਂਜੀ ਹਾਂ, ਆਪਾਂ ਨੂੰ ਕੋਈ ਇਹ ਨਹੀਂ ਸੀ ਵੀ ਇਹ ਸੋਸ਼ਲ ਮੀਡੀਆ ਤੇ ਜਾਵੇ ਜਾਂ ਲੋਕ ਇਹਨੂੰ ਦੇਖਣ ਜਾਂ ਕਰਨ। ਆਪਦਾ ਹੀ ਸ਼ੌਂਕ ਸੀ ਆਪਣਾ।
ਮਤਲਬ ਤੁਹਾਡਾ ਇਹ ਕਹਿਣਾ ਵੀ ਸਵਾਰੀ ਦਾ ਸ਼ੌਂਕ ਸੀ ਤੁਹਾਨੂੰ, ਇੱਕ ਨਰ ਦੀ ਸਵਾਰੀ ਕਰਨੀ ਹੈ ਨਾ ਬਾਈ, ਸੋਸ਼ਲ ਮੀਡੀਆ ਤੇ ਇਸ ਕਰਕੇ ਨਹੀਂ ਲੈ ਕੇ।
ਹਾਂਜੀ, ਹਾਂਜੀ, ਹਾਂ, ਹਾਂ, ਹਾਂ।
ਠੀਕ ਹੈ ਵੀਰੇ। ਤੇ ਬਾਈ ਜਿਹੜਾ ਘੋੜਿਆਂ ਦਾ ਸ਼ੌਂਕ ਆ ਹਨਾ, ਇਹ ਤੁਹਾਨੂੰ ਕਿੱਦਾਂ ਪਿਆ ਵੀ ਪਹਿਲੀਆਂ 'ਚ ਘੋੜਾ ਹੀ ਰੱਖਿਆ ਜਾਂ ਪਹਿਲਾਂ ਘੋੜੀਆਂ ਰੱਖੀਆਂ?
ਨਹੀਂ ਵੀਰੇ, ਮੈਂ ਪਹਿਲੀਆਂ 'ਚ ਘੋੜਾ ਹੀ ਰੱਖਿਆ।
ਅੱਛਾ।
ਮੇਰੇ ਨਾਨਕਿਆਂ ਕੋਲੇ, ਮੇਰੇ ਮਾਮੇ ਕੋਲੇ ਘੋੜੀਆਂ ਹੁੰਦੀਆਂ ਸੀ।
ਹਾਂਜੀ।
ਸ਼ੌਂਕ ਉਦੋਂ ਦਾ ਸੀਗਾ।
ਠੀਕ ਹੈ ਵੀਰੇ।
ਪਰ ਸ਼ੌਂਕ ਸੀਗਾ ਜ਼ਰੂਰ, ਪਰ ਸੀ ਘੋੜੇ ਦੇ।
ਸੀ ਘੋੜੇ ਦੇ।
ਹਾਂ, ਇੱਕ ਮੇਰੀ ਖਵਾਇਸ਼ ਸੀ।
ਹਾਂਜੀ।
ਇੱਕ ਕਾਜ਼ਮ ਘੋੜਾ।
ਹਾਂਜੀ ਵੀਰੇ।
ਮੈਂ ਉਹਨੂੰ ਦੇਖਦਾ ਹੁੰਦਾ ਸੀ।
ਠੀਕ ਹੈ ਜੀ।
ਤੇ ਮੇਰੇ ਦਿਲ ਦੀ ਤਮੰਨਾ ਸੀ ਵੀ ਯਾਰ ਇਹਦੇ ਵਰਗਾ ਘੋੜਾ ਮੇਰੇ ਕੋਲੇ ਹੋਵੇ।
ਅੱਛਾ ਜੀ।
ਤੇ ਇਹ ਜੋ ਆਪਣਾ ਹੀਰਾ ਘੋੜਾ, ਇਹ ਖੂਬ ਖੂਬ ਕਾਜ਼ਮ ਦੀ ਜਿੰਨੀ ਦਿੱਖ ਹੈ ਇਹਦੀ, ਜੋ ਇਹਦਾ ਮੰਨ ਲਓ ਵੀ ਇਹਦੇ ਨਿਸ਼ਾਨ ਹੈ ਜੋ ਵੀ ਹੈ, ਕਾਜ਼ਮ ਨਾਲ ਦੀ ਹੈ ਜਮਾ।
ਹਾਂਜੀ ਵੀਰੇ। ਠੀਕ ਹੈ।
ਤੇ ਮੈਨੂੰ ਸੋਹਣਾ ਬਹੁਤ ਲੱਗਿਆ, ਬਸ ਇਸ ਕਰਕੇ ਫਿਰ ਆਪਾਂ ਇਹਨੂੰ ਲਿਆਂਦਾ, ਸ਼ੌਂਕ ਨਾਲ ਪਾਲਿਆ।
ਹਾਂਜੀ।
ਤੇ ਸ਼ੌਂਕ ਦਾ ਜੋ ਰਿਜ਼ਲਟ ਆ ਤੁਹਾਡੇ ਸਾਹਮਣੇ ਖੜਾ।
ਠੀਕ ਹੈ ਵੀਰੇ। ਤੇ ਬਾਈ ਇੱਕ ਆਪਾਂ ਹੋਰ ਗੱਲ ਕਰਦੇ ਹਾਂ ਨਾ, ਜਿਵੇਂ ਸਟਾਰਟਿੰਗ ਦੇ ਵਿੱਚ ਤੁਸੀਂ ਕਹਿੰਦੇ ਹੋ ਘੋੜਾ ਰੱਖਿਆ ਨਾ ਆਪਾਂ।
ਹਾਂਜੀ।
ਬਾਈ ਘੋੜਾ ਜਿਹੜਾ ਹੈ ਨਰ ਘੋੜਾ, ਉਹਦੀ ਸੰਭਾਲ ਬਹੁਤ ਜ਼ਿਆਦਾ ਹੁੰਦੀ ਹੈ ਨਾ, ਤੇ ਤੁਹਾਨੂੰ ਬਾਈ ਕੀ ਦਿੱਕਤ ਤਾਂ ਨਹੀਂ ਆਈ ਘੋੜਾ ਰੱਖ?
ਨਾ ਬਾਈ, ਆਪਾਂ ਨੂੰ ਕੋਈ ਦਿੱਕਤ ਹੀ ਨਹੀਂ ਆਈ ਕਦੇ।
ਠੀਕ ਹੈ ਵੀਰੇ।
ਆਪਾਂ ਤਾਂ ਇਹਦੇ ਪੈਰਾਂ 'ਚ ਬੈਠੇ ਰਹਿੰਦੇ ਆ।
ਅੱਛਾ, ਇੰਨਾ ਸਾਊ ਹੈ ਨਾ ਬਾਈ।
ਹਾਂ, ਬਾਹਰ ਜਾ ਕੇ ਥੋੜਾ ਜਿਹਾ ਕਰਦਾ ਹਾਂ ਹੋ ਜਾਂਦਾ, ਹਾਂ ਬਾਹਰ ਤਾਂ ਦਿਖਾਉਂਦਾ, ਇੱਥੇ ਨਹੀਂ ਪਰ।
ਅਗਰੈਸਿਵ ਠੀਕ ਹੈ ਵੀਰੇ।
ਘਰੇ ਨਹੀਂ, ਘਰੇ ਸ਼ਾਂਤ ਆ, ਹੁਣ ਅੰਦਰ ਆਰਾਮ ਦੇ ਨਾਲ ਖੜਾ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਇਹ ਘੋੜਾ ਆਪਾਂ ਕਦੋਂ ਲੈ ਕੇ ਆਂਦਾ?
ਇਹ ਘੋੜੇ ਨੂੰ ਵੀਰੇ ਆਪਣੇ ਕੋਲੇ ਹੋ ਗਏ ਆਏ ਨੂੰ 3 ਸਾਲ ਹੋ ਗਏ।
3 ਸਾਲ ਤਕਰੀਬਨ ਹੋ ਗਏ।
ਹਾਂ, 3 ਸਾਲ ਤਕਰੀਬਨ ਹੋ ਗਏ ਇਹਨੂੰ ਆਏ ਨੂੰ।
ਠੀਕ ਹੈ ਬਾਈ।
ਇਹਦੀ ਉਮਰ ਹੁਣ ਇਸ ਟਾਈਮ 39 ਕੁ ਮਹੀਨਿਆਂ ਦੀ ਹੋ ਗਈ।
39 ਮਹੀਨਿਆਂ ਦੀ ਹੋ ਗਈ।
ਹਾਂ, ਤੇ ਆਪਾਂ ਇਹਨੂੰ 2.75 ਮਹੀਨਿਆਂ ਦਾ ਲੈ ਕੇ ਆਏ ਸੀਗੇ।
ਠੀਕ ਹੈ ਬਾਈ।
ਹੂੰ।
ਤੇ ਬਾਈ ਇਹਦੀ ਆਪਾਂ ਲਾਈਨ ਬਾਰੇ ਗੱਲਬਾਤ ਕਰੀਏ, ਕਿਹੜੀ ਲਾਈਨ ਦੇ ਵਿੱਚੋਂ ਆ ਜਾਂਦਾ ਇਹ ਘੋੜਾ?
ਇਹ ਬਈ ਆ ਗਿਆ ਅਲੀਸ਼ਾਨ ਲਾਈਨ ਚੋਂ ਆ ਗਿਆ।
ਅਲੀਸ਼ਾਨ।
ਗੋਲਡਨ ਰੌਕ ਦਾ ਬੱਚਾ ਬਈ।
ਠੀਕ ਹੈ ਵੀਰੇ।
ਇਹਦੀ ਮਾਂ ਗੀ ਜਿਹੜੀ, ਉਹ ਹਰਸ਼ਵਰਧਨ ਦੀ ਡਾਇਰੈਕਟ।
ਹਾਂਜੀ।
ਉਹ ਤੂਫਾਨ ਲਾਈਨ ਚੋਂ ਆ ਗਈ।
ਮਾਂ ਇਹਦੀ ਤੂਫਾਨ ਲਾਈਨ।
ਹਾਂ, ਇਹਦੀ ਮਾਂ ਇਹਦੀ ਤੂਫਾਨ ਲਾਈਨ ਦੀ ਆ, ਹਰਸ਼ਵਰਧਨ ਦੀ ਬੱਚੀ ਸੀ ਉਹ।
ਠੀਕ ਹੈ ਵੀਰੇ।
ਜੋ ਬਾਬਾ ਬਾਲਕ ਨਾਥ ਆ ਕੋਲੇ ਹਰਸ਼ਵਰਧਨ, ਉਹਦੀ ਬੱਚੀ ਆ।
ਹਾਂਜੀ ਵੀਰੇ।
ਤੇ ਇਹ ਦੋ ਲਾਈਨਾਂ ਦਾ ਸੁਮੇਲ ਆ।
ਹਾਂਜੀ।
ਤੇ ਇਹ ਆਪਾਂ ਬਾਈ ਹਰਗੋਬਿੰਦ ਸਿੰਘ ਨੰਬਰਦਾਰ ਮਧੀਰ ਪਿੰਡ, ਉਹ ਤੋਂ ਲੈਤਾ ਸੀ ਆਪਾਂ।
ਠੀਕ ਹੈ ਵੀਰੇ। ਠੀਕ ਹੈ।
ਹਾਂਜੀ।
ਤੇ ਇਸ ਟਾਈਮ ਵੀਰੇ ਸਟੱਡ ਸਰਵਿਸ ਓਪਨ ਆ ਫਿਰ?
ਹਾਂ ਵੀਰੇ, ਸਟੱਡ ਸਰਵਿਸ ਵੀ ਵੈਸੇ ਤਾਂ ਆਪਾਂ ਕਰੀ ਨਹੀਂ ਸੀ, ਪਰ ਯਾਰ ਮਿੱਤਰ ਕਹਿੰਦੇ ਵੀ ਨਹੀਂ ਆਪਾਂ ਕਰਨੀ ਆ।
ਹਾਂਜੀ।
ਉਹਦਾ ਕਰਕੇ ਬਾਈ ਹੁਣ ਓਪਨ ਆ ਸਟੱਡ ਫਾਰਮ ਇਹਦੀ ਸਰਵਿਸ।
ਹਾਂਜੀ।
ਤੇ ਆਪਾਂ ਕਈ ਘੋੜੀਆਂ ਇਹ ਤੋਂ ਮੇਟ ਹੋ ਚੁੱਕੀਆਂ।
ਠੀਕ ਹੈ।
ਜੋ ਕੁਛ ਕੁ ਗੱਭਣ ਹੈ, ਕੁਛ ਕੁ ਦਾ ਇਹ ਚੈੱਕ ਪਾਸ ਹੋ ਜਾਣੀਆਂ, ਪਤਾ ਲੱਗ ਜੂਗਾ।
ਠੀਕ ਹੈ ਵੀਰੇ।
ਹਾਂਜੀ।
ਤੇ ਰਿਜ਼ਲਟ ਹਲੇ ਆਇਆ ਨਹੀਂ ਨਾ ਬਾਈ?
ਨਹੀਂ, ਰਿਜ਼ਲਟ ਬਈ ਇਹਦਾ ਹਜੇ ਕੋਈ ਨਹੀਂ ਆਇਆ।
ਠੀਕ ਹੈ।
ਰਿਜ਼ਲਟ ਆ ਜੂ ਆਉਣ ਵਾਲੇ ਬਸ 2-4 ਮਹੀਨਿਆਂ ਚ। ਹਾਂ, ਆ ਜੂ ਰਿਜ਼ਲਟ।
ਆਉਣ ਵਾਲੇ ਸਮੇਂ 'ਚ ਚੰਗੇ ਰਿਜ਼ਲਟ ਪੈਦਾ ਕਰੂਗਾ, ਕਿਉਂਕਿ ਬਾਈ ਘੋੜਾ ਚੰਗਾ।
ਹਾਂ ਹਾਂ, ਘੋੜਾ ਬਈ ਚੰਗਾ ਬਹੁਤ ਹੈ।
ਠੀਕ ਹੈ।
ਪਰ ਆਪਾਂ ਨੂੰ ਤਾਂ ਨਾ ਦੇਖੋ, ਜਾਨਵਰ ਤਾਂ ਹਰੇਕ ਦੀ ਚੰਗਾ ਹੁੰਦਾ।
ਹਾਂਜੀ ਬਾਈ।
ਪਰ ਥੋੜਾ ਜਿਹਾ ਅੱਜ ਕੱਲ ਜੋ ਦੌੜ ਹੈ, ਉਹ ਕੰਪੀਟੀਸ਼ਨ ਦੀ ਜ਼ਿਆਦਾ ਹੋਈ ਪਈ ਆ।
ਹਾਂਜੀ, ਕੰਪੀਟੀਸ਼ਨ ਦੀ ਜ਼ਿਆਦਾ ਹੈ ਬਾਈ।
ਹਾਂ, ਕੰਪੀਟੀਸ਼ਨਾਂ 'ਚ ਆਪਣੇ ਜ਼ਿਆਦਾ ਥੋੜਾ ਜਿਹਾ ਉਹ ਕਰਦੇ ਆ ਲੋਕ, ਦੇਖਦੇ ਆ ਵੀ ਜੋ ਪਹਿਲੇ ਨੰਬਰ ਤੇ ਜਾਂ ਦੂਜੇ ਨੰਬਰ ਤੇ ਘੋੜਾ ਆ ਗਿਆ, ਉਹਦੇ ਕੰਨੀ ਭੱਜਦੇ ਆ।
ਹਾਂਜੀ, ਠੀਕ ਹੈ ਵੀਰੇ।
ਕਈ ਵਾਰ ਦੱਸਦੇ ਆ, ਹੁਣ ਆਪਾਂ ਦੇਖਦੇ ਆ ਕਈ ਵਾਰ ਜਿਹੜਾ ਪਹਿਲੇ ਨੰਬਰ ਵਾਲਾ ਘੋੜਾ ਹੁੰਦਾ, ਉਹਨੂੰ 10ਵੇਂ ਤੇ ਕਰਿਆ ਪਿਆ ਹੁੰਦਾ, ਜਿਹੜਾ 10ਵੇਂ ਨੰਬਰ ਵਾਲਾ ਹੁੰਦਾ ਉਹਨੂੰ ਪਹਿਲੇ ਤੇ ਕਰਿਆ
ਪਹਿਲੇ ਤੇ ਕਰਿਆ ਪਿਆ। ਸਹੀ ਹੈ ਵੀਰੇ।
ਹਾਂ।
ਤੇ ਬਈ ਇਹ ਆਪਣਾ ਜਿਹੜਾ ਘੋੜਾ ਹੀਰਾ, ਇਹ ਸ਼ੋਹਾਂ ਦੇ ਵਿੱਚ ਗਿਆ,
ਵੀਰੇ, ਇੱਕ ਵਾਰ ਪਾਇਆ ਸੀ ਸ਼ੋਅ 'ਚ।
ਹਾਂਜੀ।
ਬਸ ਮੁੜ ਕੇ ਨਹੀਂ ਆਪਾਂ ਸ਼ੋਅ 'ਚ ਪਾਇਆ ਇਹਨੂੰ।
ਠੀਕ ਹੈ ਵੀਰੇ।
ਉਹ ਆਪਾਂ ਨੂੰ ਵਧੀਆ ਨਹੀਂ ਲੱਗਿਆ।
ਕਿਹੜੀ ਜਗ੍ਹਾ ਲੈ ਕੇ ਗਏ ਸੀ?
ਇਹਨੂੰ ਆਪਾਂ ਪਾਇਆ ਸੀ ਪੁਸ਼ਕਰ।
ਪੁਸ਼ਕਰ।
ਹਾਂ, ਨਾਲੇ ਆਪਾਂ ਨੂੰ ਇਹ ਸੀਗਾ ਵੀ ਪੁਸ਼ਕਰ ਆਪਣੇ ਪੰਜਾਬ ਦੇ ਸ਼ੋਆਂ 'ਚ ਤਾਂ ਚਲੋ ਵੀ ਕਹਿ ਦਿੰਦੇ ਆ ਵੀ ਯਾਰ ਵੀ ਪੈਸਾ ਦੇ ਕੇ ਕੱਢਦੇ ਆ, ਉਧਰ ਹੈ ਨਹੀਂ ਸੀ, ਪਰ ਉਧਰ ਵੀ ਆ ਸਾਰੇ ਕਿਤੇ ਇਹੀ ਹਾਲ ਆ ਭਰਾ।
ਪੈਸਾ ਦੇ ਕੇ। ਅੱਛਾ ਜੀ।
ਹਾਂ, ਸ਼ੋਆਂ ਦਾ ਸਾਰੇ ਕਿਤੇ ਇਹੀ ਹਾਲ ਆ।
ਠੀਕ ਹੈ ਵੀਰੇ। ਤੇ ਬਈ ਜਿਹੜਾ ਤੁਹਾਡਾ ਘੋੜੇ ਦੇ ਨਾਲ ਇੰਨਾ ਲਗਾਅ ਗਾ, ਪਿਆਰ ਆ ਨਾ, ਮੁਹੱਬਤ, ਇਹ ਬਈ ਕਿੱਦਾਂ ਫਿਰ ਇੰਨੀ ਅਟੈਚਮੈਂਟ ਹੈ?
ਅਟੈਚਮੈਂਟ ਬਈ ਬਸ ਸ਼ੌਂਕ, ਪਿਆਰ।
ਠੀਕ ਹੈ ਵੀਰੇ।
ਇਹਦੇ ਨਾਲ ਹੈ ਹੀ ਇੰਨਾ ਵੀ ਇੱਕ ਸ਼ੌਂਕ ਸੀਗਾ ਵੀ ਆਪਣੇ ਘਰੇ ਵੀ ਘੋੜਾ ਹੋਵੇ। ਦੇਖਦੇ ਹੁੰਦੇ ਸੀਗੇ ਵੀ ਫਲਾਨੇ ਕੋਲੇ ਘੋੜਾ ਤੇ ਢਮਕੇ ਕੋਲੇ ਘੋੜਾ ਹੈ।
ਠੀਕ ਹੈ ਜੀ।
ਉਹ ਸ਼ੌਂਕ ਤੋਂ ਹੀ ਬਸ ਇੰਨਾ ਕੁ ਸ਼ੌਂਕ ਸੀਗਾ ਵੀ ਆਪਣੇ ਘਰੇ ਵੀ ਘੋੜਾ ਹੋਵੇ, ਤੇ ਪ੍ਰਮਾਤਮਾ ਨੇ ਬਈ ਫਿਰ ਆਪਾਂ ਨੂੰ ਦੇਤਾ। ਆਪਾਂ ਇਹਦੀ ਦਿਲੋਂ ਧਨੋਂ ਲਾ ਕੇ ਸੇਵਾ ਕਰਦੇ ਆਂ।
ਠੀਕ ਹੈ ਬਾਈ।
ਇਹਦਾ ਵੀ ਮੇਰੇ ਨਾਲ ਬਹੁਤ ਲਗਾਓ ਹੈ। ਬਹੁਤ ਪਿਆਰ ਕਰਦਾ ਮੇਰੇ ਨਾਲ। ਜਿੱਧਰ ਜਾਣਾ, ਜੇ ਮੈਂ ਇਕੱਲੇ ਨੂੰ ਵੀ ਛੱਡਦਾ, ਮੇਰੇ ਨਾਲ ਹੀ ਰਹਿੰਦਾ, ਇਦਾਂ ਨਹੀਂ ਵੀ ਕਿਸੇ ਪਾਸੇ ਵਗ ਜੂਗਾ।
ਠੀਕ ਹੈ ਵੀਰੇ।
ਹਾਂ।
ਬਾਕੀ ਬਾਈ ਘੋੜਾ ਤੁਹਾਡਾ ਤਿਆਰ ਵੀ ਬਹੁਤ ਜ਼ਿਆਦਾ ਹੈ, ਨੈਚੁਰਲ ਡਾਈਟ ਤੇ ਤੁਸੀਂ ਪਾਲ ਰਹੇ ਹੋ।
ਜਮਾਂ ਨੈਚੁਰਲ ਡਾਈਟ ਆ ਬਾਈ, ਜਮਾਂ ਨੈਚੁਰਲ। ਕੋਈ ਇਹਨੂੰ ਆਪਾਂ ਅੱਜ ਤੱਕ ਕੋਈ ਪਾਊਡਰ ਕੱਪਾ ਕੁਝ ਵੀ ਨਹੀਂ ਦਿੱਤਾ।
ਠੀਕ ਹੈ ਵੀਰੇ। ਕੀ ਡਾਈਟ ਦੇ ਰਹੇ ਹੋ ਬਾਈ ਇਸ ਟਾਈਮ ਇਹਨੂੰ ਘੋੜੇ ਨੂੰ?
ਇਹਨੂੰ ਬਾਈ ਛੋਲੇ।
ਹਾਂਜੀ।
ਤੇ ਆਪਣੀ ਜਿਵੇਂ ਜਮੀ ਹੋ ਗਈ।
ਹਾਂਜੀ ਵੀਰੇ।
ਵਿੱਚ ਚੌਕਰ ਪਾ ਦਈਦਾ, ਛਿਲਕਾ ਪਾ ਦਈਦਾ।
ਹਾਂਜੀ ਹਾਂਜੀ।
ਤੇ ਵਿੱਚ ਬਾਈ ਇਹਨੂੰ ਮਾੜਾ ਮੋਟਾ ਆਪਣਾ ਤਾਰਾ ਮੀਰਾ ਵੀ ਪਵਾ ਲਈਦਾ।
ਹਾਂਜੀ ਬਾਈ।
ਤੇ ਜੋ ਆਪਣੀਆਂ ਮੰਨ ਲਾ ਵੀ ਆਮ ਨਾਰਮਲ ਡਾਈਟ ਆ, ਜਿਵੇਂ ਜੌਂ ਜੂੰ, ਉਹੋ ਜਿਹੀਆਂ ਚੀਜ਼ਾਂ ਦਿੰਦੇ ਇਹਨੂੰ ਆਪਾਂ।
ਠੀਕ ਹੈ ਵੀਰੇ।
ਤੇ ਮੂੰਗਫਲੀ ਦਾ ਨੀਰਾ ਚਾਰਾ, ਘਾਹ ਪਾਉਣੇ ਆ ਖੋਤ ਕੇ ਇਹਨੂੰ ਬਸ।
ਠੀਕ ਹੈ ਵੀਰੇ। ਘਾਹ ਦੀ ਬਾਈ ਬਹੁਤ ਵੱਡਾ ਰੋਲ ਹੁੰਦਾ ਨਾ?
ਹਾਂ, ਬਹੁਤ ਵੱਡਾ ਰੋਲ ਹੈ ਬਾਈ।
ਠੀਕ ਹੈ ਵੀਰੇ।
ਘਾਹ ਪਿੱਛੇ ਤਾਂ ਬਾਈ ਮੰਨ ਲਾ ਵੀ ਯਾਰ ਆਪਾਂ ਤਾਂ ਘਾਹੀਏ ਬਣ ਜਾਂਦੇ ਆ ਜਾ ਕੇ, ਆਪਾਂ ਨੂੰ ਤਾਂ ਜਿੱਥੇ ਮਿਲ ਜੇ ਆਪਾਂ ਤਾਂ ਉੱਥੇ ਹੀ ਬੋਰੀ 'ਚ ਪਾ ਕੇ ਲਈ ਆਉਣਾ।
ਠੀਕ ਹੈ ਵੀਰੇ।
ਆਪਾਂ ਨੂੰ ਦਾਤੀ ਹੋਵੇ ਕੋਲੇ ਆਪਣੇ, ਬੋਰੀ 'ਚ ਪਾ ਕੇ ਬਸ ਘਰੇ ਲਿਆ ਕੇ ਇਹਨੂੰ ਪਾਈ ਦੇਣਾ।
ਠੀਕ ਹੈ ਵੀਰੇ, ਕਿਉਂਕਿ ਵੀਰੇ ਜਿਹੜਾ ਘਾਹ ਨਾ ਇਹ ਮਤਲਬ ਆਪਾਂ ਦਾਣੇ ਤੋਂ ਵੀ ਜ਼ਿਆਦਾ ਕੰਮ ਕਰਦਾ ਘਾਹ।
ਪਰ ਦੇਖਣਾ ਹੁਣ ਥੋੜਾ ਜਿਹਾ ਵੱਢਣਾ, ਦੇਖ ਕੇ ਪੈਂਦਾ, ਕਿਉਂਕਿ ਅੱਜ ਕੱਲ ਰਾਉਂਡ ਅਪ ਛਿੜਕ ਦਿੰਦੇ ਆ। ਜਿਹੜੀ ਰਾਉਂਡ ਅਪ ਵਾਲਾ ਘਾਹ, ਉਹ 6 ਮਹੀਨੇ ਜਾਨਵਰ ਨੂੰ ਪਾਉਣ ਦੇ ਯੋਗ ਹੀ ਨਹੀਂ ਹੁੰਦਾ।
ਸਹੀ ਹੈ ਬਾਈ।
ਹਾਂ।
ਠੀਕ ਹੈ। ਤੇ ਬਾਈ ਜਦੋਂ ਤੁਸੀਂ ਘੋੜਾ ਲੈ ਕੇ ਆਂਦਾ, ਘਰਦਿਆਂ ਦਾ ਕੀ ਰਿਸਪੌਂਸ ਰਿਹਾ?
ਬਾਈ ਘਰਦਿਆਂ ਦਾ ਆਪਣੇ ਨਾਲ ਪੂਰਾ ਫੁੱਲ ਰਿਸਪੌਂਸ ਆ।
ਠੀਕ ਹੈ।
ਪੂਰਾ ਫੁੱਲ ਆਪਣਾ। ਆਪਾਂ ਦਿਨੇ ਮੈਂ ਕੰਮ ਤੇ ਵਗ ਜਾਂਦਾ।
ਹਾਂਜੀ।
ਸਾਰਾ ਦਿਨ ਮੇਰੀ ਮਿਸਿਜ ਹੀ ਸਾਂਭਦੀ ਆ।
ਅੱਛਾ ਜੀ।
ਮੇਰੇ ਬੇਟਾ ਉਹ ਚਲੋ ਹੁਣ 2 ਕੁ ਮਹੀਨੇ ਹੋ ਗਏ ਉਹਨੂੰ ਯੂਕੇ ਗਿਆ ਹੋਇਆ ਉਹ।
ਠੀਕ ਹੈ ਵੀਰੇ।
ਤੇ ਉਹ ਵੀ ਨਾਲ ਮੇਰੇ ਪੂਰਾ ਸਹਿਯੋਗ ਦਿੰਦਾ ਸੀ।
ਠੀਕ ਹੈ ਵੀਰੇ।
ਅਸਲ ਪਾਲਣ 'ਚ, ਘੋੜਾ ਪਾਲਣ 'ਚ ਸਾਡਾ ਹਜੇ ਸਹਿਯੋਗ ਘੱਟ ਹੈ।
ਹਾਂਜੀ।
ਮੇਰੀ ਮਿਸਿਜ ਦਾ ਜ਼ਿਆਦਾ ਆ।
ਅੱਛਾ।
ਕਿਉਂਕਿ ਦਿਨੇ ਉਹਨੇ ਇਹਦੀ ਦੇਖਭਾਲ ਕਰਨੀ ਆ।
ਠੀਕ ਹੈ ਵੀਰੇ।
ਅਸੀਂ ਤਾਂ ਕਈ ਵਾਰ ਰਾਤ ਨੂੰ ਵੀ ਵਗ ਜਾਂਦੇ ਆ।
ਹਾਂਜੀ।
ਉਹਨੇ ਇਹਦੀ ਦੇਖਭਾਲ ਸਾਰਾ ਕੁਝ ਉਹਨੇ ਕਰਨਾ।
ਠੀਕ ਹੈ ਵੀਰੇ। ਬਾਕੀ ਬਾਈ ਘੋੜਾ ਸਾਊ ਬਹੁਤ ਆ ਨਾ ਆਪਣਾ?
ਹਾਂ, ਉਹ ਸਾਊ ਬਾਈ ਬਹੁਤ ਆ, ਘਰੇ ਬਹੁਤ ਸਾਊ ਹੈ।
ਹਾਂ ਬਾਈ।
ਬਾਹਰ ਤਾਂ ਜਾ ਕੇ
ਬਾਹਰ ਜਾ ਕੇ ਤਾਂ ਬਾਈ ਹਰੇਕ ਘੋੜਾ ਕਰੰਟ ਕੱਢਦਾ ਹੀ ਆ ਨਾ, ਨਰ ਘੋੜਾ ਹੁੰਦਾ ਜਿਹੜਾ, ਐਗਰੈਸਿਵ ਤਾਂ।
ਨਹੀਂ, ਬਾਹਰ ਜਾ ਕੇ ਥੋੜਾ ਜਿਹਾ ਉਹ ਹੋ ਜਾਂਦਾ, ਪਰ ਨਹੀਂ, ਘਰੇ ਪੂਰਾ ਸਾਊ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਬਾਈ ਜੇਕਰ ਆਪਾਂ ਗੱਲਬਾਤ ਕਰੀਏ ਇਹਦੀ ਫੀਸ ਤੇ?
ਫੀਸ ਬਾਈ ਆਪਾਂ ਊਂ ਤਾਂ ਇਹਦੀ 21,000 ਰੱਖੀ ਹੋਈ ਆ।
ਠੀਕ ਹੈ ਵੀਰੇ।
ਪਰ ਯਾਰਾਂ ਦੋਸਤਾਂ ਨੇ ਕਹਿੰਦੇ ਵੀ ਆਪਾਂ ਵੀ ਵਧਾ ਦੇ, ਐਂ ਕਰਦੇ। ਮੈਂ ਕਿਹਾ ਨਹੀਂ, 21 ਕਰਾਂਗੇ ਬਸ।
ਠੀਕ ਹੈ ਵੀਰੇ।
21 ਬਹੁਤ ਆ। ਹਾਂਜੀ। ਹਾਂ, ਤੇ ਵੀ ਬਾਕੀ ਇਹ ਗਿਣ ਕੇ ਵੀ ਨਹੀਂ ਪਾਏ। ਜਿਹਦੀ ਜੋ ਸਰਦਾ ਹੈ, ਉਵੇਂ ਜੋ ਕੁਛ ਦੇ ਜਾਂਦਾ ਆਪਾਂ ਲੈ ਵੀ ਲੈਂਦੇ ਆ।
ਸਹੀ ਹੈ ਵੀਰੇ।
ਇਹ ਵੀ ਹਾਂ, ਕਿਸੇ ਦਾ ਸ਼ੌਂਕ ਨਹੀਂ ਮਰਨ ਦੇਣਾ ਵੀ ਆਪਾਂ।
ਕਿਸੇ ਦਾ ਸ਼ੌਂਕ ਨਹੀਂ ਮਰਨ
ਪਰ ਵੀ ਆਪਾਂ ਇਹ ਕਹਿੰਦੇ ਆ ਵੀ ਘੋੜਾ ਦੇਖੋ, ਘੋੜਾ ਦੇਖ ਕੇ ਜਿਹਦੇ ਪਸੰਦ ਆ ਜੇ ਘੋੜਾ, ਘੋੜੀ ਭਰਾ ਲਓ।
ਹਾਂਜੀ।
ਆਪਾਂ ਨੂੰ ਕੋਈ ਉਹ ਨਹੀਂ, ਫੀਸ ਦਾ ਕਿਸੇ ਨਾਲੋਂ ਰੱਖਣੀ ਤਾਂ ਪੈਂਦੀ ਆਪਾਂ ਨੂੰ ਨਾ, ਵੀ 21,000 ਰੱਖਤੀ ਜੀ, ਕਿਸੇ ਨੇ 31 ਰੱਖਤੀ, ਆਪਾਂ ਇਹਦੀ 21,000 ਰੱਖੀ ਆ ਫੀਸ।
ਠੀਕ ਹੈ ਵੀਰੇ।
ਤੇ ਉਹ 21,000 ਫੀਸ ਚੋਂ ਆਪਾਂ ਨੂੰ ਕੋਈ ਇਹ ਨਹੀਂ ਵੀ ਗਿਣਤੀ ਪਾਵੇ।
ਹਾਂਜੀ।
ਤੇ ਜੇ ਕਿਸੇ ਦਾ ਸ਼ੌਂਕ ਆ, ਘੋੜੀ ਭਰਾਉਣੀ ਆ, ਕੋਈ ਗਰੀਬ ਪਰਿਵਾਰ ਦਾ ਜਾਂ ਕਿਵੇਂ ਵੀ ਆ ਯਾਰ, ਆਪਣੇ ਵੱਲੋਂ ਖੁੱਲੇ ਆਫਰ ਹੀ ਆ।
ਠੀਕ ਹੈ ਜੀ।
ਕੋਈ ਆਪਣਾ ਇਹ ਨਹੀਂ ਵੀ ਆਪਾਂ ਗਿਣਤੀ ਲੈਣਾ।
ਠੀਕ ਹੈ ਵੀ ਪੱਕਾ 21,000?
ਹਾਂ, ਪੱਕਾ 21,000 ਲੈਣਾ, ਕੋਈ ਆਪਣਾ ਉਹ ਨਹੀਂ।
ਠੀਕ ਹੈ ਵੀਰੇ। ਤੇ ਬਾਕੀ ਦੋਸਤੋ, ਜੇ ਕਿਸੇ ਵੀ ਵੀਰ ਨੂੰ ਇਸ ਘੋੜੇ ਤੋਂ ਸਟੱਡ ਸਰਵਿਸ ਚਾਹੀਦੀ ਆ, ਬੇਫਿਕਰ ਹੋ ਕੇ ਬਾਈ ਗੁਰਪ੍ਰੀਤ ਨਾਲ ਸੰਪਰਕ ਕਰ ਲਿਓ। ਘੋੜਾ ਬਹੁਤ ਟੌਪ ਦਾ ਘੋੜਾ ਬਾਈ, ਦੋਨੇ ਪਾਸਿਓਂ ਚੰਗੀਆਂ ਲਾਈਨਾਂ ਦਾ ਘੋੜਾ ਆ ਜਾਂਦਾ। ਤੇ ਬਾਕੀ ਆਪਾਂ ਨੰਬਰ ਬਾਈ ਗੁਰਪ੍ਰੀਤ ਦਾ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣਾ, ਤੇ ਕਰ ਲਿਓ ਬੇਫਿਕਰ ਹੋ ਕੇ ਬਾਈ ਉਹਨਾਂ ਨਾਲ ਸੰਪਰਕ ਜੀ। ਧੰਨਵਾਦ ਮਿੱਤਰੋ, ਜਿਉਂਦੇ ਵਸਦੇ ਰਹੋ।